ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਪਿੰਡ ਹਿੰਮਤਪੁਰਾ ਵਿਖੇ ਸਰਵਨ ਭਗਤ ਜੀ ਜੋ ਕਿ ਆਪਣੇ ਮਾਤਾ ਪਿਤਾ ਨੂੰ ਜਿਹੜਾ ਬਹਿੰਗੀ ਦੇ ਵਿੱਚ ਲਿਜਾ ਕੇ ਤੀਰਥਾਂ ਤੇ ਲੈ ਕੇ ਗਿਆ, ਬਹੁਤ ਹੀ ਵਧੀਆ ਇੱਕ ਸਿੱਖਿਆਦਾਇਕ ਆਪਣੀ ਮੂਰਤੀ ਜਿਹੜੀ ਹੈ ਲਗਾਈ ਗਈ ਹੈ। ਇਹ ਸੰਤ ਬਾਬਾ ਕਰਮ ਸਿੰਘ ਜੀ ਨਾਮਧਾਰੀ ਡੇਰਾ ਪਿੰਡ ਹਿੰਮਤਪੁਰਾ ਵਿਖੇ ਲਗਾਈ ਗਈ ਹੈ ਤੇ ਪੂਰੀ ਵੀਡੀਓ ਤੁਸੀਂ ਅੰਤ ਤੱਕ ਜ਼ਰੂਰ ਦੇਖਣਾ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਾ ਦਿਨ ਹੈ ਜੋ ਸਾਡਾ ਹਿੰਮਤਪੁਰਾ ਨਗਰ ਗੁਰਦੁਆਰਾ ਬਾਬਾ ਕਰਮ ਸਿੰਘ ਜੀ ਨਾਮਧਾਰੀ, ਉਸ ਸਥਾਨ ਤੇ ਅੱਜ ਆਪਾਂ ਖੜੇ ਹਾਂ, ਜੋ ਸੰਗਰਾਂਦ ਦਾ ਦਿਹਾੜਾ ਆਪਾਂ ਮਨਾ ਰਹੇ ਹਾਂ। ਅੱਜ ਬਹੁਤ ਹੀ ਚੰਗੀ ਗੱਲ ਹੈ ਜੋ ਸਾਡੇ ਬੜੇ ਪਿਆਰ ਵਾਲੇ ਸ਼੍ਰੀਮਤੀ ਬੀਬੀ ਜਸਵੀਰ ਕੌਰ ਹਿੰਮਤਪੁਰਾ, ਚੇਅਰਪਰਸਨ ਪੰਚਾਇਤ ਸਮਿਤੀ NSW, ਅਤੇ ਸ਼੍ਰੀਮਤੀ ਹਰਬੰਸ ਕੌਰ ਜੀ ਸੰਧੂ, ਸ਼੍ਰੀਮਤੀ ਬਲਵੰਤ ਕੌਰ ਧਾਲੀਵਾਲ, ਸ਼੍ਰੀਮਤੀ ਕੁਲਵੰਤ ਕੌਰ ਧਾਲੀਵਾਲ ਅਤੇ ਜੋ ਸੰਤ ਬਾਬਾ ਜਸਵੰਤ ਸਿੰਘ ਜੀ ਨਾਮਧਾਰੀ ਡੇਰਾ ਮੁਖੀ ਅਤੇ ਨਾਲ ਸਮਾਜ ਸੇਵਕ ਸਰਦਾਰ ਲਛਮਣ ਸਿੰਘ ਜੀ, ਇਹਨਾਂ ਦੇ ਉੱਦਮ ਉਪਰਾਲਾ ਸਦਕਾ, ਮਹਾਂਪੁਰਖਾਂ ਦੇ ਉੱਦਮ ਉਪਰਾਲਾ ਸਦਕਾ ਕਿ ਜਿਹੜੇ ਗੁਰੂ ਘਰ ਹੁੰਦੇ ਆ, ਇਹ ਪ੍ਰੇਰਨਾ ਸਰੋਤ ਹੁੰਦੇ ਆ। ਜੋ ਅੱਜ ਆਪਾਂ ਇਹ ਸਾਹਮਣੇ ਇਹਨਾਂ ਦੇ ਬੁੱਤ ਦਾ ਉਦਘਾਟਨ ਕਰ ਰਹੇ ਹਾਂ, ਜੋ ਸਰਵਨ ਭਗਤ ਹੈ, ਉਹ ਆਪਣੇ ਮਾਤਾ ਪਿਤਾ ਨੂੰ ਬਹਿੰਗੀ ਚੱਕੀ ਆਪਾਂ ਇਹ ਜੋ ਮੂਰਤ ਹੈ ਦਿਖ ਰਹੀ ਹੈ। ਇਹਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਦੋਂ ਆਪਾਂ ਪ੍ਰਤੱਖ ਦੇਖਦੇ ਹਾਂ ਨਾ, ਕਹਿੰਦੇ ਨੇ ਵੀ ਪ੍ਰਤੱਖ ਨੂੰ ਪ੍ਰਮਾਣ ਦੇਣ ਦੀ ਲੋੜ ਨਹੀਂ ਪੈਂਦੀ। ਇਹ ਸੰਗਲਾ ਦੀਪ ਦਾ ਹੋਇਆ ਹੈ। ਇਹਦਾ ਪਿਤਾ ਹੈ ਕ੍ਰਿਸ਼ਨ ਦੇਵ, ਉਹ ਮਾਤਾ ਹੈ ਸਵਿਤਰੀ ਦੇਵੀ। ਇਹਨਾਂ ਦੇ ਦੋਨਾਂ ਦੀ ਸ਼ਾਦੀ ਹੋਈ, ਬਹੁਤ ਸਮਾਂ ਹੋ ਗਿਆ ਕਿ ਪੁੱਤਰ ਨਹੀਂ, ਕੋਈ ਬੱਚਾ ਨਹੀਂ ਪੈਦਾ ਹੋਇਆ। ਬੜੇ ਮਹਾਂਪੁਰਖਾਂ ਕੋਲ ਗਏ, ਆਕਾਸ਼ਬਾਣੀ ਹੋਈ ਵੀ ਤੁਸੀਂ ਬੰਦਗੀ ਕਰੋ। ਇਹ ਬੰਦਗੀ ਕਰਨ ਚਲੇ ਗਏ। ਬੰਦਗੀ ਬੜੀ ਕੀਤੀ, ਕਿੰਨੇ ਸਾਲ ਇਹਨਾਂ ਨੇ ਬੰਦਗੀ ਕਰੀ ਹੈ। ਫਿਰ ਆਕਾਸ਼ਬਾਣੀ ਹੋਈ, ਹੇ ਕ੍ਰਿਸ਼ਨ ਦੇਵ ਅਤੇ ਮਾਤਾ ਸਵਿਤਰੀ ਦੇਵੀ, ਤੁਹਾਡੇ ਕਰਮਾਂ ਵਿੱਚ ਕੋਈ ਪੁੱਤਰ ਨਹੀਂ। ਇਹ ਕਹਿੰਦੇ ਵੀ ਠੀਕ ਹੈ, ਜੇ ਕਰਮਾਂ ਵਿੱਚ ਪੁੱਤਰ ਨਹੀਂ, ਅਸੀਂ ਇੱਥੇ ਹੀ ਬੰਦਗੀ ਕਰਦੇ ਕਰਦੇ ਸਰੀਰ ਤਿਆਗ ਦੇਵਾਂਗੇ। ਪਰਮੇਸ਼ਰ ਨੂੰ ਹੋਇਆ ਵੀ ਮੇਰੇ ਨਾਮ ਨੂੰ ਲਾਜ ਲੱਗੂਗੀ। ਪਰਮੇਸ਼ਰ ਬੰਨੀ ਹੋਇਆ ਵੀ ਜੇ ਤੁਸੀਂ ਕਿ ਦੋ ਚਾਨਣ ਹੁੰਦੇ ਆ, ਇੱਕ ਪੁੱਤਰਾਂ ਦਾ ਚਾਨਣ, ਇੱਕ ਅੱਖਾਂ ਦਾ ਚਾਨਣ ਹੁੰਦਾ। ਉਹ ਕਹਿੰਦੇ ਵੀ ਠੀਕ ਹੈ, ਜੇ ਤੁਸੀਂ ਪੁੱਤਰ ਤੇ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਅੱਖਾਂ ਦੀ ਜੋਤੀ ਦੇਣੀ ਪੈਣੀ ਹੈ, ਇੱਕ ਚਾਨਣ ਤੁਹਾਡਾ ਖਤਮ ਹੋ ਜੂ। ਇਹ ਕੁਰਬਾਨੀ ਹੈ, ਤਾਂ ਆਪਾਂ ਇਹ ਬੁੱਤ ਲਾਇਆ ਵੀ ਇਹਦਾ ਬੱਚਾ। ਹੁਣ ਨਿੱਕੇ ਨਿੱਕੇ ਬੱਚੇ ਖੜੇ ਆ, ਮੈਂ ਪੁੱਛਿਆ, ਕਹਿੰਦੇ ਸਾਨੂੰ ਪਤਾ ਨਹੀਂ ਵੀ ਕੌਣ ਆ ਇਹ।
ਇਹ ਹੁਣ ਦੇਖ ਕੇ ਅਗਲਾ ਯਾਦ ਕਰਿਆ ਕਰੂਗਾ ਵੀ ਭਾਈ ਇਹ ਸਰਵਣ ਭਗਤ ਹੋਇਆ। ਫਿਰ ਉਹਨਾਂ ਦੀ ਜਦੋਂ ਸਰਵਣ ਦਾ ਜਨਮ ਹੋਇਆ ਨਾ, ਦੋਨੋਂ ਜਣਿਆਂ ਦੀ, ਇਹਨਾਂ ਦੇ ਮਾਤਾ ਸਵਿਤਰੀ ਦੇਵੀ ਅਤੇ ਪਿਤਾ ਕ੍ਰਿਸ਼ਨ ਦੇਵ ਜੀ ਦੀ ਅੱਖਾਂ ਦੀ ਜੋਤੀ ਚਲੀ ਗਈ, ਅੱਖਾਂ ਦਾ ਚਾਨਣਾ ਖਤਮ ਹੋ ਗਿਆ ਇਹਨਾਂ ਦਾ। ਬਈ ਇਉਂ ਇਹ ਤੋਂ ਭਾਵਨਾ ਆਪਾਂ ਨੂੰ ਸਿੱਖਿਆ ਮਿਲਦੀ ਆ ਵੀ ਮਾਂ ਪਿਓ ਆਪਣੇ ਪੁੱਤਰਾਂ ਖਾਤਰ ਕਿੱਡੀ ਵੱਡੀ ਕੁਰਬਾਨੀ ਕਰਦੇ ਨੇ। ਦੇਖੋ, ਅੱਖਾਂ ਦੀ ਜੋਤੀ ਦੇ ਦਿੱਤੀ ਹੈ ਮਾਤਾ ਪਿਤਾ ਨੇ, ਦੋਨੋਂ ਅੰਨ੍ਹੇ ਹੋ ਗਏ। ਫਿਰ ਜਦੋਂ ਇਹ ਸਰਵਣ ਉਡਾਰ ਹੋਇਆ, ਇਹਨੂੰ ਪਤਾ ਲੱਗਿਆ ਵੀ ਕਿਸੇ ਦੀ ਮਾਂ ਅੰਨ੍ਹੀ ਹੈ, ਕਿਸੇ ਦਾ ਪਿਓ ਅੰਨ੍ਹਾ ਹੈ, ਮੇਰੇ ਦੋਈ ਮਾਂ ਪਿਓ ਅੰਨ੍ਹੇ ਨੇ। ਮਾਂ ਨੂੰ ਪੁੱਛਣ ਲੱਗ ਗਿਆ ਵੀ ਮਾਤਾ ਦੱਸ, ਕੀ ਗੱਲ ਹੋ ਗਈ, ਕੋਈ ਐਕਸੀਡੈਂਟ ਹੋਇਆ ਜਾਂ ਕੋਈ ਬਿਮਾਰੀ ਲੱਗੀ? ਕਹਿੰਦੀ, ਨਹੀਂ ਪੁੱਤਰਾ, ਤੈਨੂੰ ਕਹਿੰਦਾ ਮੇਰੀ ਸਹੁੰ। ਫਿਰ ਮਾਤਾ ਨੂੰ ਦੱਸਣਾ ਪੈ ਗਿਆ ਵੀ ਤੇਰੀ ਖਾਤਰ ਅਸੀਂ ਪੁੱਤਰਾ ਅੱਖਾਂ ਦੀ ਜੋਤੀ, ਅੱਖਾਂ ਦਾ ਚਾਨਣਾ ਕੁਰਬਾਨ ਕੀਤਾ। ਇਹ ਮਾਂ ਪਿਓ ਦੀ ਵੱਡੀ ਕੁਰਬਾਨੀ ਹੈ ਭਾਈ। ਤਾਂ ਕਰਕੇ ਸਾਡਾ, ਤੁਹਾਡਾ ਸਾਰਿਆਂ ਦਾ, ਮਹਾਂਪੁਰਖਾਂ ਦਾ, ਬਾਬਾ ਜਵਾਨ ਸਿੰਘ ਜੀ, ਭਾਈ ਲਛਮਣ ਸਿੰਘ ਜੀ ਚੇਅਰਮੈਨ, ਬੀਬੀ ਜਸਵੀਰ ਕੌਰ ਜੀ, ਇਹਨਾਂ ਦਾ ਬਹੁਤ ਵੱਡਾ ਮੈਂ ਚਾਹੁੰਦਾ ਵੀ ਉਦਮ ਉਪਰਾਲਾ ਬਹੁਤ ਸੋਹਣਾ ਕੀਤਾ ਵੀ ਇੱਥੇ ਬੱਚੇ ਆਉਣਗੇ, ਉਹ ਦੇਖਣਗੇ, ਇਹਨਾਂ ਦਾ ਇਤਿਹਾਸ ਪੜ੍ਹਨਗੇ, ਭਾਵੇਂ ਛੋਟਾ ਇਤਿਹਾਸ ਵੀ ਲਿਖ ਕੇ ਆਪਾਂ ਲਾ ਦਿੱਤਾ ਜਾਵੇ ਇੱਥੇ ਸਾਈਡ ਤੇ, ਉਹ ਵੀ ਅਗਲਾ ਪੜ੍ਹੂਗਾ ਤਾਂ ਚੰਗੀ ਗੱਲ ਹੈ। ਉਹ ਸਭ ਦਾ ਮੈਂ ਦੁਬਾਰਾ ਸਾਰਿਆਂ ਦਾ ਬਹੁਤ ਬਹੁਤ, ਮਹਾਂਪੁਰਖਾਂ ਦਾ, ਚੇਅਰਮੈਨ ਸਾਹਿਬ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੇਅਰਮੈਨ ਜੀ। ਹਾਂਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਂ ਗੱਲ ਕਹਿਣ ਲੱਗਿਆ ਇਸ ਬੁੱਤ ਬਾਰੇ, ਉਹ ਇਤਿਹਾਸ ਨਹੀਂ, ਮਿਥਿਹਾਸ ਆ। ਕਥਾ ਕਹਾਣੀਆਂ ਸੁਣਦੇ ਆ ਬਈ ਜਦੋਂ ਸਰਵਣ ਭਗਤ ਦਾ ਵਿਆਹ ਹੋਇਆ, ਉਹਦੇ ਘਰ ਵਾਲੀ ਥੋੜ੍ਹੀ ਜਿਹੀ ਸੁਭਾਅ ਦੀ ਅੜਬ ਸੀਗੀ, ਆਪਦੇ ਸੱਸ ਸਹੁਰੇ ਦੀ ਕਦਰ ਬਹੁਤ ਘੱਟ ਕਰਦੀ ਸੀ। ਉਹਦਾ ਲੀੜੇ ਕੱਪੜੇ ਨਹੀਂ ਧੋਣੇ, ਉਹਨੂੰ ਮਤਲਬ ਖਾਣਾ ਦਾਣਾ ਜਿਹੜਾ ਆਪਣੇ ਤੋਂ ਅਲੱਗ ਘਟੀਆ ਬਣਾ ਕੇ ਦੇਣਾ। ਉਹਨੇ ਇਹ ਗੱਲ ਨੂੰ ਸਰਵਣ ਤੱਕ ਪਹੁੰਚਦੇ ਪਹੁੰਚਦੇ ਕਾਫੀ ਟਾਈਮ ਲੱਗ ਗਿਆ। ਅਖੀਰ ਨੂੰ ਉਹਦੇ ਮਨ 'ਚ ਵੀ ਸ਼ੰਕਾ ਖੜ੍ਹੀ ਹੋਈ ਬਈ ਮੇਰੇ ਮਾਤਾ ਪਿਤਾ ਨਾਲ ਇਨਸਾਫ ਨਹੀਂ ਹੋ ਰਿਹਾ। ਚਲੋ, ਉਹਨੇ ਇੱਕ ਦਿਨ ਦੇਖਿਆ ਤੇ ਉਹਦੇ ਮਾਤਾ ਪਿਤਾ ਖੀਰ ਖਾਈ ਜਾਂਦੇ ਸੀ, ਖਾਈ ਖੀਰ ਸੀ ਜਿਵੇਂ ਕੱਚੀ ਲੱਸੀ 'ਚ ਚੌਲ ਪਾਏ ਹੁੰਦੇ ਆ। ਉਹ ਚੁੱਪ ਕਰ ਗਿਆ, ਅੰਦਰ ਗਿਆ। ਜਦੋਂ ਆਪਣਾ ਖਾਣਾ ਦਾਣਾ ਖਾਧਾ ਤਾਂ ਉਹ ਖੀਰ ਬਹੁਤ ਵਧੀਆ ਬਣੀ ਵੀ ਸੀ, ਉਹਦੇ ਵਿੱਚ ਕਾਜੂ, ਬਦਾਮ, ਹੋਰ ਲਟਣ ਪਟਣ ਬਣਾ ਕੇ ਪੂਰੀ ਸਵਾਦੀ ਬਣਾਈ ਵੀ। ਉਹਦੇ ਮਨ ਨੂੰ ਠੇਸ ਪਹੁੰਚੀ ਵੀ ਮੇਰੇ ਘਰ ਵਾਲੀ ਮੇਰੇ ਮਾਂ ਪਿਓ ਨਾਲ ਠੀਕ ਨਹੀਂ ਕਰ ਰਹੀ। ਉਹਨੇ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਨਾ ਸਮਝੀ, ਨਾ ਸਮਝੀ ਤਾਂ ਅਖੀਰ ਨੂੰ ਜੀ ਉਹਨੇ ਕਾਰੀਗਰ ਕੋਲੇ ਗਿਆ, ਵਹਿੰਗੀ ਬਣਾਈ ਤੇ ਘਰ ਨੂੰ ਅਲਵਿਦਾ ਕਹਿ ਕੇ ਤੇ ਘਰੋਂ ਬਾਹਰ ਨਿਕਲ ਗਿਆ। ਇਸ ਤਰ੍ਹਾਂ ਉਹਨੇ ਵਹਿੰਗੀ ਤੇ ਘੁੰਮਦਾ ਘੁਮਾਉਂਦਾ, ਤੀਰਥਾਂ ਤੇ ਲੈਂਦਾ ਜਾਂਦਾ, ਉਹਨੇ ਆਪਣੀ ਸਾਰੀ ਉਮਰ ਬਾਹਰ ਬਤੀਤ ਕੀਤੀ ਆਪਣੇ ਮਾਂ ਪਿਓ ਦੀ ਖਾਤਰ।
ਸਿੱਖਿਆ ਨੌਜਵਾਨੀ ਵਾਸਤੇ ਆ। ਅੱਜ ਕੱਲ੍ਹ ਹਰ ਚੌਥੇ ਪੰਜਵੇਂ ਘਰ ਦਾ ਬੱਚਾ ਜਿਹੜਾ ਉਹ ਆਪਣੇ ਮਾਂ ਪਿਓ ਤੋਂ ਦੂਰ ਹੋ ਰਿਹਾ, ਕੋਈ ਨੂੰਹ ਆਪਦੇ ਸੱਸ ਸਹੁਰੇ ਤੋਂ ਦੂਰ ਹੋ ਰਹੀ ਆ, ਕਦਰ ਨਹੀਂ ਕਰਦੇ। ਇਹ ਉਹਨਾਂ ਵਾਸਤੇ ਇੱਕ ਸਿੱਖਿਆ ਦਾ ਇੱਕ ਕਹਾਣੀ ਹੈ।
ਵੇ ਪੁੱਤ ਤੇ ਮਾਪੇ ਖੁਸ਼ੀ ਮਨਾਉਂਦੇ ਆ, ਪੁੱਤਰਾਂ ਉੱਤੇ ਮਾਪੇ ਵੀ ਕੀ ਕੀ ਆਸਾਂ ਲਾਉਂਦੇ ਆ, ਪੁੱਤਰਾਂ ਉੱਤੇ ਮਾਪੇ ਵੀ ਕੀ ਕੀ ਆਸਾਂ ਲਾਉਂਦੇ ਆ। ਮਾਂ ਕਹੇ ਮੈਂ ਪੁੱਤ ਬਣਾਉਣਾ ਦੇਸ਼ ਦਾ ਰਾਖਾ ਬਈ, ਪਿਓ ਕਹੇ ਗੱਲ ਵਧਗਾ ਬਸ ਤੂੰ ਪੜ੍ਹ ਲੈ ਕਾਕਾ ਬਈ। ਜਦੋਂ ਪੈਰ ਨਸ਼ੇ ਵੱਲ ਜਾਂਦੇ ਫਿਰ ਮਾਪੇ ਘਬਰਾਉਂਦੇ ਆ, ਪੁੱਤਰਾਂ ਉੱਤੇ ਮਾਪੇ ਵੀ ਕੀ ਕੀ ਆਸਾਂ ਲਾਉਂਦੇ ਆ, ਪੁੱਤਰਾਂ ਉੱਤੇ ਮਾਪੇ ਵੀ ਕੀ ਕੀ ਆਸਾਂ ਲਾਉਂਦੇ ਆ। ਸਰਬਣ ਸੀਗਾ ਪੁੱਤ ਜਿਹੜਾ ਤਾਂ ਫਰਜ਼ ਨਿਭਾ ਗਿਆ ਵੀ, ਬਹਿੰਗੀ ਚੱਕ ਕੇ ਕੁੱਲ ਮਾਪਿਆਂ ਦਾ ਤੀਰਥ ਵੀ ਕਰਵਾ ਗਿਆ ਵੀ। ਇਹੋ ਜਿਹੇ ਪੁੱਤਰਾਂ ਨੂੰ ਸੀਸ ਫਿਰ ਆਪ ਨਿਆਉਂਦੇ ਆ, ਪੁੱਤਰਾਂ ਉੱਤੇ ਮਾਪੇ ਵੀ ਕੀ ਕੀ ਆਸਾਂ ਲਾਉਂਦੇ ਆ, ਪੁੱਤਰਾਂ ਉੱਤੇ ਮਾਪੇ ਵੀ ਕੀ ਕੀ ਆਸਾਂ ਲਾਉਂਦੇ ਆ।
ਵਾਹ
ਮੈਂ ਤਾਂ ਇੰਨਾ ਕੁ ਲਿਖਿਆ।
ਵਾਹਿਗੁਰੂ।
ਵਾਹਿਗੁਰੂ।